ਲਾਪ੍ਰੀ ਸੇਨ ਕੁਛੀ ਪਰ ਅੱਜ ਕਲਨੌਰ ਦੇ ਵਿੱਚ ਅੰਤਨਨ ਸਾਹਿਬ ਜੀ ਗੁਰੂ ਦੇ ਪ੍ਰਕਾਸ਼ ਦੇ ਹੜੇ ਨੂੰ ਲੈ ਕੇ ਸਮਰਪਤ ਜਿਹੜੀ ਆ ਪ੍ਰਕਾਸ਼ ਦੇ ਪਲਕੀ ਜਿਹੜੀ ਸਾਹਿਬ ਜਾਰੀ ਆ ਸੋ ਸਾਡੇ ਨਾਲ ਬਾਬਾ ਜੀ ਨੇ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਇੱਕ ਇਸ ਗੁਰਦੁਆਰਾ ਸਾਹਿਬ ਤੋਂ ਜਿਹੜੀ ਆ ਇਹ ਰੰਮਤਾ ਜਿਹੜੀ ਆ ਹੋਈ ਵਾਹਿਗੁਰੂ ਜੀ ਕਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੇ ਜਿਹੜਾ ਨਗਰ ਕੀਰਤਨ ਆ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਯਾਲਾ ਜੀ ਦੇ 350 ਸਾਲਾਂ ਸ਼ਹੀਦੀ ਪੁਰਬ ਨੂੰ ਸਮਰਪਤ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗਰ ਜਿਹੜਾ ਇਹ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਯੋਜਿਤ ਕੀਤਾ ਗਿਆ। ਇਹਦੀ ਅਰੰਭਤਾ ਅਸਾਮ ਦੇ ਵਿੱਚੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ 21 ਅਗਸਤ ਨੂੰ ਹੋਈ ਸੀ। ਤੇ ਸਾਰੇ ਭਾਰਤ ਦੇ ਜਿੰਨੇ ਵੀ ਨੇ ਸਟੇਟਾਂ ਨੇ ਇੰਡੀਆ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਇਹ ਅੱਜ ਡੇਰਾ ਬਾਬਾ ਨਾਨਕ ਰਾਤ ਨੂੰ 8 ਤਰੀਕ ਨੂੰ ਵਿਸ਼ਰਾਮ ਸੀ ਤੇ ਅੱਜ 9 ਤਰੀਕ ਨੂੰ ਇੱਥੋਂ ਅਰੰਭਤਾ ਹੋ ਕੇ ਤੇ ਨਗਰ ਕੀਰਤਨ ਦੀ ਜਿਹੜਾ ਅਗਲਾ ਪੜਾਅ ਹੈ ਉਹ ਗੁਰਦੁਆਰਾ ਬੁਰ ਸਵਤਾਰੀ ਵਾਲ ਵਿਖੇ ਹੋਵੇਗਾ ਜੇ ਪੰਜਾਬ ਦੀ ਗੱਲ ਹੈ ਪੰਜਾਬ ਤੋਂ ਬਾਹਰ ਉੱਥੇ ਕਿਵੇਂ ਲੋਕਾਂ ਦੇ ਸੰਗਤਾਂ ਦਾ ਜੁੜਦੇ ਜਿਵੇਂ ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈਣ ਵਾਲਾ ਸਿੱਖ ਰਹਿੰਦਾ ਹੈ ਨਾ ਜਦੋਂ ਗੁਰੂ ਪਾਤਸ਼ਾਹ ਜੀ ਦੇ ਸਬੰਧਤ ਕੋਈ ਵੀ ਸਮਾਗਮ ਹੁੰਦਾ ਹੈ ਤੇ ਉਹ ਸਿੱਖ 'ਚ ਝਾਹ ਪੈਦਾ ਹੋ ਜਾਂਦਾ ਜਿੰਨਾ ਉਤਸ਼ਾਹ ਇੱਥੇ ਪੰਜਾਬ ਦੇ ਵਿੱਚ ਸੰਗਤਾਂ ਦਾ ਹੈ ਉਹਦੇ ਨਾਲੋਂ ਦੂਣਾ ਤੀਣਾ ਉਤਸ਼ਾਹ ਜਿਹੜਾ ਸੀ ਉੱਥੇ ਬਾਹਰ ਦੀਆਂ ਸੰਗਤਾਂ ਨੇ ਵੀ ਵਿਖਾਇਆ ਹੈ ਸੰਗਤਾਂ ਦਾ ਬਹੁਤ ਵੱਡਾ ਇਕੱਠ ਸ਼ਹਿਰਾਂ ਦੇ ਸ਼ਹਿਰ ਖਾਲੀ ਹੋ ਕੇ ਸਵਾਗਤ ਕਰਨ ਵਾਸਤੇ ਪਹੁੰਚਦੇ ਸਨ ਮੰਨ ਲਓ ਕਿੰਨੇ ਦਿਨ ਪਹਿਲਾਂ ਜਿਹੜਾ ਇਧਰ ਜਿਹੇ ਇਲਾਕੇ ਦੇ ਵਿੱਚ ਲੱਗੇ ਰੋਡ ਲੱਗ ਲੱਗੇ ਇਲਾਕੇ ਲੋਸਮੈਂਟ ਜੇ ਨਹੀਂ ਕਰਾ ਦਿੱਤੀ। ਵੇਖੋ ਜੀ 15 ਤੋਂ 20 ਦਿਨ ਪਹਿਲਾਂ ਜਦੋਂ ਸਾਡੀਆਂ ਮੀਟਿੰਗਾਂ ਹੋਈਆਂ ਪ੍ਰਚਾਰਕ ਢਾਡੀ ਕਬੀਸ਼ਰਾਂ ਦੀਆਂ। ਮੈਨੇਜਰ ਸਾਹਿਬ ਉਹਨਾਂ ਦੇ ਨਾਲ ਜਾਂ ਸਕੱਤਰ ਸਾਹਿਬ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਾਂ ਪ੍ਰਧਾਨ ਜੀ ਨਾਲ ਤੇ ਉਹਦੇ ਵਿੱਚ ਸਾਨੂੰ ਜਿਹੜੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਤੇ ਉਹ ਸਾਰਾ ਨਗਰਾਂ ਦੇ ਵਿੱਚ ਜਾ ਕੇ ਕੋਈ 20 25 ਦਿਨ ਪਹਿਲਾਂ ਜਿਹੜਾ ਇਹ 15 20 25 ਦਿਨ ਪਹਿਲਾਂ ਜਿਹੜਾ ਉਹ ਸਾਰੀਆਂ ਤਿਆਰੀਆਂ ਪਿੰਡਾਂ ਦੇ ਵਿੱਚ ਕਰਨ ਵਾਸਤੇ ਪ੍ਰਚਾਰਕ ਪਹੁੰਚੇ ਸਨ ਜੀ ਕਿੰਨੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਬੱਸਾਂ ਨੇ ਉੱਥੋਂ ਜਿਹੜੀਆਂ ਬਾਬਾ ਜੀ ਦੀਆਂ ਆਈਆਂ ਨਾਲ ਸਜਿਤਰਾ ਸੰਗਤ ਸਹਿਯੋਗ ਕਰਦੀ ਆ ਜੀ ਉਹਦੇ ਨਾਲ ਜਿਤਨਾ ਆਪਾਂ ਪਾਲਕੀਸਾ ਵਾਲੀ ਬੱਸ ਆ ਸ਼ਸਤਰਾਂ ਵਾਲੀ ਆ ਤੇ ਤਿੰਨ ਚਾਰ ਬੱਸਾਂ ਹੋਰ ਨੇ ਜਿਹੜੀਆਂ ਨਾਲ ਸੰਗਤ ਦੀਆਂ ਤੇ ਬਾਕੀ ਕੁਝ ਪ੍ਰਬੰਧਕ ਜਣਾਂ ਦੀਆਂ ਸਾਰੀਆਂ ਜਿਹੜਾ ਇਹ ਕਾਫਲਾ ਜਿਹੜਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨਾਲ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ ਤੇ ਬਾਬੇ ਕਿੰਨੇ ਜਿਹੜੇ ਸਟੇ ਨੇ ਇਹ ਦਿਨ ਤੇ ਪ੍ਰਾਣ ਵੇਖੋ ਜੀ ਜਿਵੇਂ ਪੜਾ ਪਹਿਲਾਂ ਤੈਅ ਕਰ ਦਿੱਤੇ ਜਾਂਦੇ ਨੇ ਜਿਵੇਂ ਸ਼ਹਾਟਾ ਸਾਹਿਬ ਤੋਂ ਨਗਰ ਕੀਰਤਨ ਤੁਰਿਆ ਜੀ ਤੇ ਉਹਦਾ ਪੜਾ ਪਹਿਲਾਂ ਤੈਅ ਸੀ ਕਿ ਡੇਰਾ ਬਾਬਾ ਨਾਨਕ ਅਸੀਂ ਪਹੁੰਚ ਕੇ ਵਿਸ਼ਰਾਮ ਕਰਨਾ ਤੇ ਡੇਰਾ ਬਾਬਾ ਨਾਨਕ ਨਗਰ ਕੀਰਤਨ ਨੂੰ ਪਹੁੰਚਦੇ ਆਂ ਜੀ ਰਾਤ 12 ਵਜੇ ਨੇ 1 ਵਜ ਗਿਆ ਪਰ ਜਿਹੜਾ ਟੀਚਾ ਮਿਥਿਆ ਹੁੰਦਾ ਏ ਟੀਚੇ ਤੇ ਜਾ ਕੇ ਹੀ ਸਮਾਪਤੀ ਜਿਹੜੀ ਆ ਹੁੰਦੀ ਆ ਪੜਾ ਹੁੰਦਾ ਬਾਕੀ ਸੰਗਤਾਂ ਦੇ ਉਤਸ਼ਾਹ ਦੇ ਨਾਲ ਫਰਕ ਪੈਂਦਾ ਏ ਕਿ ਨਗਰ ਕੀਰਤਨ ਆਪਣੇ ਟਾਈਮ ਦੇ ਨਾਲ ਚੱਲ ਰਿਹਾ ਜਾਂ ਲੇਟ ਚੱਲ ਰਿਹਾ ਜਾਂ ਟਾਈਮ ਕਿੰਨਾ ਲੱਗ ਰਿਹਾ ਜੀ ਮਲੋ ਜਿਹੜਾ ਹੁਣ ਪਿਛਲੇ ਦਿਨੀ ਜਿਹੜਾ ਡੇਰ ਬੱਬਾ ਨਗਰ ਰਾਤ ਜਿਹੜਾ ਲੱਗਿਆ ਹੁਣ ਅੱਜ ਜਿਹੜੀ ਰਾਤ ਹੈ ਧਾਰੀਵਾਲ ਇਸ ਤੋਂ ਲਵਾ ਜਿਹੜੇ ਗਾੜੀ ਦੇ ਕਿੰਨੇ ਪੁਰਾਣੇ ਤੇ ਕਿੱਦਾਂ ਜਿਹਾ ਸਮਾਪਤੀ ਜੜੀ ਹੋ ਗਈ ਅ ਅੱਗੇ ਪੜਾ ਜਿਹੜੇ ਨੇ ਜੀ ਧਾਰੀਵਾਲ ਤੋਂ ਚੱਲ ਕੇ ਅੱਗੇ ਕੱਥੂ ਨੰਗਲ ਐ ਤੇ ਇਸ ਤੋਂ ਅੱਗੇ ਜਿਤਨਾ ਦਰਜਾ ਦਰਜਾ ਪੜਾ ਜਿਹੜੇ ਨੇ ਅੱਗੇ ਚੱਲੀ ਜਾਣੀ ਨੇ ਨਵੰਬਰ ਦੇ ਲਾਸਟ ਦੇ ਵਿੱਚ ਜਾ ਕੇ ਇਹ ਸਾਰੀ ਸਮਾਪਤੀ ਨਗਰ ਕੀਰਤਨ ਦੀ ਜਿਹੜੀ ਆ ਗੁਰਦੁਆਰਾ ਸ਼ਿਸ਼ਗੰਜ ਅਨੰਦਪੁਰ ਸਾਹਿਬ ਵਿਖੇ ਹੋਣੀ ਆ ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਜਦ ਉਸ ਜਗ੍ਹਾ ਤੇ ਤੇਰੀ ਸਮਾਪਤੀ ਜਿਹੜੀ ਆ ਹੋਣੀ ਹੈ ਜੀ। ਮਤਲਬ ਜਿਵੇਂ ਪਹਿਲਾਂ ਜਿਹੜੇ ਹੋਰ ਮਤਲਬ ਕੋਈ ਧਾਰਮਿਕ ਸਥਾਨਾਂ ਤੋਂ ਜਿਹੜੀਆਂ ਵੱਖ-ਵੱਖ ਜਿਹੜੀਆਂ ਆਂਦੀਆਂ ਰਹਿੰਦੀਆਂ ਨੇ ਇਸ ਵਾਰ ਜਿਹੜੀ ਇਹ ਪਹਿਲੀ ਵਾਰ ਆਈ ਹੈ। ਨਹੀਂ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550 ਸਾਲਾਂ ਤੇ ਉਸ ਸਮੇਂ ਪਾਕਿਸਤਾਨ ਤੋਂ ਨਗਰ ਕੀਰਤਨ ਦੀ ਰੰਗਤ ਆ ਹੋਈ ਸੀ। ਤੇ ਚੜ੍ਹਦੀ ਕਲਾ ਦੇ ਨਾਲ ਨਗਰ ਕੀਰਤਨ ਸਾਰੇ ਸੰਸਾਰ ਭਰ ਦੇ ਵਿੱਚੋਂ ਦੀ ਦਰਸ਼ਨ ਦਿਦਾਰੇ ਕਰਾ ਕੇ ਸੰਗਤਾਂ ਨੂੰ ਸ਼ਸ਼ਤਰਾਂ ਦੇ ਗੁਰੂ ਸਾਹਿਬ ਜੀ ਨੇ ਆਪ ਰਹਿਮਤ ਵਰਤਾਈ। ਤੇ ਫਿਰ ਸਮਾਪਤੀ ਸultanpur Lodhi ਦੀ ਧਰਤੀ ਉੱਤੇ ਵੱਡਾ ਸਮਾਗਮ ਕੀਤਾ ਗਿਆ ਸੀ ਇਸੇ ਤਰ੍ਹਾਂ ਹੀ ਇਹ ਜਿਹੜੇ ਵੱਡੇ ਸਮਾਗਮ ਨੇ ਉਹ ਕੀਤੇ ਜਾਣੇ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰਦੁਆਰਾ ਸ਼ਿਸ਼ਗੰਜ ਸਾਹਿਬ ਦਿੱਲੀ ਕੀਤੇ ਜਾਣੇ ਨੇ ਜਾਂ ਅਮਰਸਰ ਸਾਹਿਬ ਵਿਖੇ ਕੀਤੇ ਜਾਣੇ ਨੇ ਇਹ ਵੱਖ-ਵੱਖ ਰੂਪਰੇਖਾ ਜਿਤਰਾਉ ਲਿਖੀ ਗਈ ਹੈ ਪ੍ਰਧਾਨ ਸਾਹਿਬ ਹੁਣਾਵਾਲਾ ਉਸੇ ਤਰ੍ਹਾਂ ਹੀ ਚੱਲਣੇ ਆ ਜੀ ਕਿੰਨੇ ਜਿਹੜਾ ਰੂਟ ਹੈ ਸਾਰੀ ਦਰਜ ਮੁਲਕਾਂ ਕਰ ਲੈਂਦੇ ਸਫ਼ਰ ਸੰਗਤ ਦੇ ਹਿਸਾਬ ਦੇ ਨਾਲ ਹੈ ਕਈ ਵਾਰੀ 100 ਕਿਲੋਮੀਟਰ ਦਾ ਵੀ ਪੈਂਡਾ ਕਈ ਜਗ੍ਹਾ ਤੇ 60 ਕਿਲੋਮੀਟਰ ਦਾ ਹੈ ਜਿਵੇਂ ਅੱਜ ਘਟਿਆ ਜੀ ਡੇਰਾ ਬਾਬਾ ਨਾਨਕ ਤੋਂ ਧਾਰੀ ਜਲ ਦਾ ਸਫ਼ਰ ਕੋਈ ਜ਼ਿਆਦਾ ਨਹੀਂ ਆ 50 ਕਿਲੋਮੀਟਰ ਦਾ ਸਫ਼ਰ ਹੈ ਜੀ 50 55 ਦਾ ਪਰ ਸੰਗਤ ਦਾ ਉਤਸ਼ਾਹ ਇੰਨਾ ਹੈ ਕਿ ਕਲਾਨੌਰ ਡੇਰਾ ਬਾਬਾ ਨਾਨਕ ਤੋਂ ਕਲਾਨੌਰ 12 ਕਿਲੋਮੀਟਰ ਹੈ ਤੇ ਸਾਨੂੰ ਇੱਥੇ ਆਉਂਦਿਆਂ 2 ਵਜ ਗਏ ਨੇ ਤੇ ਅੱਗੇ ਅਸੀਂ ਕਿੰਨਾ ਅਜੇ ਹੋਰ ਸਫ਼ਰ ਤੈਅ ਕਰਨਾ ਹੈ ਸੰਗਤ ਦਾ ਬੜਾ ਉਤਸ਼ਾਹ ਹੈ ਤੇ ਸੰਗਤਾਂ ਚੜ੍ਹਦੀ ਕਲਾ ਦੇ ਨਾਲ ਦਰਸ਼ਨ ਦਦਾਰੀ ਕਰ ਰਹੀਆਂ ਜੀ ਸੋ ਇਹ ਸਾਨੂੰ ਬਾਬਾ ਜੀ ਜਿਨ੍ਹਾਂ ਨੇ ਸਾਰੀ ਜਿਹੜੀ ਇਹ ਜਾਣਕਾਰੀ ਇਸ ਨਗਰ ਕੀ ਤਰਫੋਂ ਲੈ ਕੇ ਜਿਹੜੀ ਆ ਸੰਗਤਾਂ ਨਾਲ ਸਾਂਝੀ ਕੀਤੀ ਸੋ ਮੈਂ ਤੁਹਾਡ